speaker ਸਾਹਿਬ, ਧੰਨਵਾਦ ਜੀ।
ਇੱਕ ਮਿੰਟ, ਦੋ ਮਿੰਟ ਦਾ ਸਮਾਂ ਹੈ।
ਮਤਲਬ ਕੰਡੀਸ਼ਨਾਂ ਇੰਨੀਆਂ ਕੁ ਲਾ ਦਿਓ ਵੀ ਕੋਈ ਬੋਲਣ ਜੋਗਾ ਨਾ ਰਵੇ।
ਜੇ ਤਾਂ ਕਹਾਣੀਆਂ ਪੜ੍ਹਨੀਆਂ ਜੀ, ਫਿਰ ਦੋ ਦੋ ਘੰਟੇ ਲਾ ਲਓ। ਸੁਪਰੀਮ ਕੋਰਟ ਦੇ ਵਿੱਚ ਦੋ ਮਿੰਟ ਮਿਲਦੇ ਆ, ਐਡੇ ਐਡੇ ਕੇਸਾਂ ਦੀ ਬਰੀਫ ਸੁਪਰੀਮ ਕੋਰਟ ਵਿੱਚ ਬੰਦਾ ਪੇਸ਼ ਕਰ ਦਿੰਦਾ। ਇੱਥੇ ਜੇ ਕਹਾਣੀਆਂ ਪੜ੍ਹਨੀਆਂ ਫਿਰ ਵੱਖਰੀ ਗੱਲ ਆ। ਆਓ ਕਰੋ, ਸੁਣਾਓ ਕਹਾਣੀ।
ਲੋਕਾਂ ਦਾ ਇਸ਼ੂ ਆ, ਤੁਹਾਨੂੰ ਤਕਲੀਫ ਦੇ ਬਹੁਤ ਆ ਇਹ। ਇਸ ਕਰਕੇ ਤੁਸੀਂ ਨਾਟ ਏ ਸਿੰਗਲ ਮੇਰਾ ਕੁਐਸਚਨ, ਇੱਕ ਸਿੰਗਲ ਕੁਐਸਚਨ ਨਹੀਂ ਲਾਇਆ।
ਠੀਕ ਹੈ, ਤੁਸੀਂ ਤੁਸੀਂ pargat singh ਜੀ,
speaker ਸਾਹਿਬ, ਧੰਨਵਾਦ ਜੀ।
ਇੱਕ ਮਿੰਟ, ਦੋ ਮਿੰਟ ਦਾ ਸਮਾਂ ਹੈ। ਹਰੇਕ ਮੈਂਬਰ, ਕਿਉਂਕਿ ਵੱਧ ਤੋਂ ਵੱਧ ਮੈਂਬਰ ਨੂੰ ਆਪਾਂ ਜ਼ੀਰੋ ਆਵਰ ਤੇ ਲੈ ਲਈਏ ਔਰ ਦੋ ਮਿੰਟ ਮੈਨੂੰ ਲੱਗਦਾ ਵੀ ਆਪਦੀ ਗੱਲ ਪ- ਪੂਰੀ ਕਰ ਲੈਂਦੇ ਹੁੰਦੇ ਆ। ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਮੇਰੀ ਗੱਲ ਪੂਰੀ ਹੋਣ ਦਿਓ। ਔਰ ਜਿ- ਜਿਹੜਾ ਮੈਂਬਰ ਸਭ ਤੋਂ ਵੱਧ ਕ- ਅ, ਕ- ਮਤਲਬ ਸਭ ਤੋਂ ਘੱਟ ਸਮੇਂ 'ਚ ਆਪਦੀ ਗੱਲ ਪੂਰੀ ਕਰੇਗਾ, ਉਹਨੂੰ ਅਖੀਰ 'ਚ ਤਿੰਨ ਮਿੰਟ ਦਿੱਤੇ ਜਾਣਗੇ। ਜੀ ਜੀ।
ਮਤਲਬ ਕੰਡੀਸ਼ਨਾਂ ਇੰਨੀਆਂ ਕੁ ਲਾ ਦਿਓ ਵੀ ਕੋਈ ਬੋਲਣ ਜੋਗਾ ਨਾ ਰਵੇ। ਵੈਸੇ ਤਾਂ ਤੁਸੀਂ
ਜੇ ਤਾਂ ਕਹਾਣੀਆਂ ਪੜ੍ਹਨੀਆਂ ਜੀ, ਫਿਰ ਦੋ ਦੋ ਘੰਟੇ ਲਾ ਲਓ। ਜੇ ਕੋਈ ਸੁਪਰੀਮ ਕੋਰਟ ਦੇ ਵਿੱਚ ਦੋ ਮਿੰਟ ਮਿਲਦੇ ਆ, ਐਡੇ ਐਡੇ ਕੇਸਾਂ ਦੀ ਬਰੀਫ ਸੁਪਰੀਮ ਕੋਰਟ ਵਿੱਚ ਬੰਦਾ ਪੇਸ਼ ਕਰ ਦਿੰਦਾ।
speaker ਸਾਹਿਬ,
ਇੱਥੇ ਜੇ ਕਹਾਣੀਆਂ ਪੜ੍ਹਨੀਆਂ ਫਿਰ ਵੱਖਰੀ ਗੱਲ ਆ। ਆਓ ਕਰੋ, ਸੁਣਾਓ ਕਹਾਣੀ, ਸੁਣਾਓ।
ਸਪੀਕਰ speaker ਸਾਹਿਬ, ਕਹਾਣੀ ਦੀ ਗੱਲ ਨਹੀਂ ਹੈ।
ਬੈਠੋ। ਬਿਲਕੁਲ ਜੀ, ਬਿਲਕੁਲ ਠੀਕ, ਬੈਠੋ ਜੀ, ਸੁਣਾਓ ਜੀ, ਸੁਣਾਓ ਪਲੀਜ਼, ਦੱਸੋ।
speaker ਸਾਹਿਬ, ਮੈਂ ਗਿਆਰਾਂ ਕੁਐਸਚਨ ਪਿਛਲੀ ਵਾਰੀ ਲਾਏ ਸੀ, ਗਿਆਰਾਂ ਹੁਣ ਲਾਏ ਆ।
ਇਹ ਜ਼ੀਰੋ ਆਵਰ ਦਾ ਇਸ਼ੂ ਆ,
ਇਸ਼ੂ ਨਹੀਂ ਹੈ, ਇਸ਼ੂ ਇਸ ਕਰਕੇ ਆ, ਇਹ ਲੋਕਾਂ ਦਾ ਇਸ਼ੂ ਆ, ਤੁਹਾਨੂੰ ਤਕਲੀਫ ਦੇ ਬਹੁਤ ਆ ਇਹ। ਇਸ ਕਰਕੇ ਤੁਸੀਂ ਨਾਟ ਏ ਸਿੰਗਲ ਮੇਰਾ ਕੁਐਸਚਨ, ਇੱਕ ਸਿੰਗਲ ਕੁਐਸਚਨ ਨਹੀਂ ਲਾਇਆ।
ਠੀਕ ਹੈ। ਤੁਸੀਂ ਤੁਸੀਂ ਜ਼ੀਰੋ ਆਵਰ ਤੇ ਕੋਈ ਗੱਲ ਕਰਨੀ ਹੈ?
ਔਰ ਇੱਕ ਮੈਂ ਇੱਕ ਇੱਕ ਮੈਂ ਇੱਕ ਸੀਰੀਅਸ ਇਸ਼ੂ ਹੈ ਕਿ ਰਸ਼ੀਆ ਦੇ ਵਿੱਚ ਜਿਹੜੇ ਪੰਜਾਬੀ ਪੰਜ ਜਾਂ ਉਹ ਘੁੰਮਣ ਗਏ ਸੀ ਜਾਂ ਅਦਰਵਾਈਜ਼ ਗਏ ਸੀ, ਰਸ਼ੀਆ ਦੀ ਜਿਹੜੀ ਸਰਕਾਰ ਨੇ ਉਹਨਾਂ ਨੂੰ ਜ਼ਬਰਦਸਤੀ ਭਰਤੀ ਕਰਕੇ ਤੇ ਯੂਕਰੇਨ ਵਾਲੀ ਲੜਾਈ ਦੇ ਵਿੱਚ ਉਹਨਾਂ ਨੂੰ ਇਨਵੋਲਵ ਕਰ ਲਿਆ। ਇਹਦੀ ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਵੀ ਗਵਰਨਮੈਂਟ ਆਫ ਇੰਡੀਆ ਨਾਲ ਟੇਕ ਅਪ ਕਰਕੇ ਤਾਂ ਕਿ ਤਾਂ ਕਿ ਇਹਨਾਂ ਨੂੰ ਦੁਬਾਰਾ ਇੱਥੇ ਵਾਪਸ ਲਿਆਂਦਾ ਜਾਵੇ, ਕਿਉਂਕਿ ਨਾ ਉਹਨਾਂ ਦੇ ਘਰਦਿਆਂ ਨੂੰ ਕੁਝ ਉਹਨਾਂ ਬਾਰੇ ਪਤਾ ਤੇ ਨਾ ਉਹ ਕਿਸੇ ਪਾਸੇ ਵੀ ਕਮਿਊਨੀਕੇਟ ਕਰ ਰਹੇ ਹੈਗੇ ਆ। ਸੋ ਮੇਰੀ ਇੰਨੀ ਕੁ ਬੇਨਤੀ ਆ ਵੀ ਇਹਨੂੰ ਗਵਰਨਮੈਂਟ ਆਫ ਇੰਡੀਆ ਨਾਲ ਟੇਕ ਅਪ ਕਰਕੇ ਤੇ ਆਪਾਂ ਉਹਨਾਂ ਨੂੰ ਵਾਪਸ ਲੈ ਆਈਏ।
Thank you, thank you. Pargat Singh ji,
speaker ਸਾਹਿਬ, ਧੰਨਵਾਦ ਜੀ।
ਇੱਕ ਮਿੰਟ, ਦੋ ਮਿੰਟ ਦਾ ਸਮਾਂ ਹੈ। ਹਰੇਕ ਮੈਂਬਰ, ਕਿਉਂਕਿ ਵੱਧ ਤੋਂ ਵੱਧ ਮੈਂਬਰ ਨੂੰ ਆਪਾਂ ਜ਼ੀਰੋ ਆਵਰ ਤੇ ਲੈ ਲਈਏ ਔਰ ਦੋ ਮਿੰਟ ਮੈਨੂੰ ਲੱਗਦਾ ਵੀ ਆਪਦੀ ਗੱਲ ਪ- ਪੂਰੀ ਕਰ ਲੈਂਦੇ ਹੁੰਦੇ ਆ। ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਮੇਰੀ ਗੱਲ ਪੂਰੀ ਹੋਣ ਦਿਓ। ਔਰ ਜਿ- ਜਿਹੜਾ ਮੈਂਬਰ ਸਭ ਤੋਂ ਵੱਧ ਕ- ਅ, ਕ- ਮਤਲਬ ਸਭ ਤੋਂ ਘੱਟ ਸਮੇਂ 'ਚ ਆਪਦੀ ਗੱਲ ਪੂਰੀ ਕਰੇਗਾ, ਉਹਨੂੰ ਅਖੀਰ 'ਚ ਤਿੰਨ ਮਿੰਟ ਦਿੱਤੇ ਜਾਣਗੇ। ਜੀ ਜੀ।
ਮਤਲਬ ਕੰਡੀਸ਼ਨਾਂ ਇੰਨੀਆਂ ਕੁ ਲਾ ਦਿਓ ਵੀ ਕੋਈ ਬੋਲਣ ਜੋਗਾ ਨਾ ਰਵੇ। ਵੈਸੇ ਤਾਂ ਤੁਸੀਂ
ਜੇ ਤਾਂ ਕਹਾਣੀਆਂ ਪੜ੍ਹਨੀਆਂ ਜੀ, ਫਿਰ ਦੋ ਦੋ ਘੰਟੇ ਲਾ ਲਓ। ਜੇ ਕੋਈ ਸੁਪਰੀਮ ਕੋਰਟ ਦੇ ਵਿੱਚ ਦੋ ਮਿੰਟ ਮਿਲਦੇ ਆ, ਐਡੇ ਐਡੇ ਕੇਸਾਂ ਦੀ ਬਰੀਫ ਸੁਪਰੀਮ ਕੋਰਟ ਵਿੱਚ ਬੰਦਾ ਪੇਸ਼ ਕਰ ਦਿੰਦਾ।
speaker ਸਾਹਿਬ,
ਇੱਥੇ ਜੇ ਕਹਾਣੀਆਂ ਪੜ੍ਹਨੀਆਂ ਫਿਰ ਵੱਖਰੀ ਗੱਲ ਆ। ਆਓ ਕਰੋ, ਸੁਣਾਓ ਕਹਾਣੀ, ਸੁਣਾਓ।
ਸਪੀਕਰ speaker ਸਾਹਿਬ, ਕਹਾਣੀ ਦੀ ਗੱਲ ਨਹੀਂ ਹੈ।
ਬੈਠੋ।
ਬਿਲਕੁਲ ਜੀ, ਬਿਲਕੁਲ ਠੀਕ। ਬੈਠੋ ਜੀ, ਸੁਣਾਓ ਜੀ, ਸੁਣਾਓ ਪਲੀਜ਼, ਦੱਸੋ।
speaker ਸਾਹਿਬ, ਮੈਂ ਗਿਆਰਾਂ ਕੁਐਸਚਨ ਪਿਛਲੀ ਵਾਰੀ ਲਾਏ ਸੀ, ਗਿਆਰਾਂ ਹੁਣ ਲਾਏ ਆ।
ਇਹ ਜ਼ੀਰੋ ਆਵਰ ਦਾ ਇਸ਼ੂ ਆ?
ਇਸ਼ੂ ਨਹੀਂ ਹੈ, ਇਸ਼ੂ ਇਸ ਕਰਕੇ ਆ, ਇਹ ਲੋਕਾਂ ਦਾ ਇਸ਼ੂ ਆ, ਤੁਹਾਨੂੰ ਤਕਲੀਫ ਦੇ ਬਹੁਤ ਆ ਇਹ। ਇਸ ਕਰਕੇ ਤੁਸੀਂ ਨਾਟ ਏ ਸਿੰਗਲ ਮੇਰਾ ਕੁਐਸਚਨ, ਇੱਕ ਸਿੰਗਲ ਕੁਐਸਚਨ ਨਹੀਂ ਲਾਇਆ।
ਠੀਕ ਹੈ, ਤੁਸੀਂ ਤੁਸੀਂ ਜ਼ੀਰੋ ਆਵਰ ਤੇ ਕੋਈ ਗੱਲ ਕਰਨੀ ਹੈ?
ਔਰ ਇੱਕ ਮੈਂ ਇੱਕ ਇੱਕ ਮੈਂ ਇੱਕ ਸੀਰੀਅਸ ਇਸ਼ੂ ਹੈ ਕਿ ਰਸ਼ੀਆ ਦੇ ਵਿੱਚ ਜਿਹੜੇ ਪੰਜਾਬੀ ਪੰਜ ਜਾਂ ਉਹ ਘੁੰਮਣ ਗਏ ਸੀ ਜਾਂ ਅਦਰਵਾਈਜ਼ ਗਏ ਸੀ, ਰਸ਼ੀਆ ਦੀ ਜਿਹੜੀ ਸਰਕਾਰ ਨੇ ਉਹਨਾਂ ਨੂੰ ਜ਼ਬਰਦਸਤੀ ਭਰਤੀ ਕਰਕੇ ਤੇ ਯੂਕਰੇਨ ਵਾਲੀ ਲੜਾਈ ਦੇ ਵਿੱਚ ਉਹਨਾਂ ਨੂੰ ਇਨਵੋਲਵ ਕਰ ਲਿਆ। ਇਹਦੀ ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਵੀ ਗਵਰਨਮੈਂਟ ਆਫ ਇੰਡੀਆ ਨਾਲ ਟੇਕ ਅਪ ਕਰਕੇ ਤਾਂ ਕਿ ਤਾਂ ਕਿ ਇਹਨਾਂ ਨੂੰ ਦੁਬਾਰਾ ਇੱਥੇ ਵਾਪਸ ਲਿਆਂਦਾ ਜਾਵੇ, ਕਿਉਂਕਿ ਨਾ ਉਹਨਾਂ ਦੇ ਘਰਦਿਆਂ ਨੂੰ ਕੁਝ ਉਹਨਾਂ ਬਾਰੇ ਪਤਾ ਤੇ ਨਾ ਉਹ ਕਿਸੇ ਪਾਸੇ ਵੀ ਕਮਿਊਨੀਕੇਟ ਕਰ ਰਹੇ ਹੈਗੇ ਆ। ਸੋ ਮੇਰੀ ਇੰਨੀ ਕੁ ਬੇਨਤੀ ਆ ਵੀ ਇਹਨੂੰ ਗਵਰਨਮੈਂਟ ਆਫ ਇੰਡੀਆ ਨਾਲ ਟੇਕ ਅਪ ਕਰਕੇ ਤੇ ਆਪਾਂ ਉਹਨਾਂ ਨੂੰ ਵਾਪਸ ਲੈ ਆਈਏ।
Thank you, thank you.